ਕਿਤਾਬ ਕੰਸਿਸਟੈਂਸੀ ਯਾਨੀ ਨਿਰੰਤਰਤਾ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੀ ਹੈ। ਅਸੀਂ ਦੇਖਦੇ ਹਾਂ, ਲੋਕ ਨਵੇਂ ਸਾਲ ਤੇ ਜਾਂ ਕਿਸੇ ਖਾਸ ਮੌਕੇ ਤੇ ਬੜੇ ਜੋਸ਼ ਨਾਲ ਸ਼ੁਰੂ ਕਰਦੇ ਨੇ, ਜਿਮ ਭਰ ਜਾਂਦੇ ਨੇ।
ਹਾਂਜੀ ਹਾਂਜੀ
ਪਰ ਕੁਝ ਦਿਨਾਂ ਜਾਂ ਹਫ਼ਤਿਆਂ 'ਚ ਹੀ ਉਹ ਜੋਸ਼ ਠੰਡਾ ਪੈ ਜਾਂਦਾ। ਇਸ ਬਾਰੇ ਕਿਤਾਬ ਕੀ ਕਹਿੰਦੀ ਹੈ?
ਹਾਂ, ਕਿਤਾਬ ਨਾ ਇੰਟੈਂਸਿਟੀ ਯਾਨੀ ਤੀਵਰਤਾ ਤੇ ਕੰਸਿਸਟੈਂਸੀ ਯਾਨੀ ਨਿਰੰਤਰਤਾ ਵਿੱਚ ਇੱਕ ਬਹੁਤ ਸਾਫ਼ ਫਰਕ ਦੱਸਦੀ ਹੈ। ਤੀਵਰਤਾ ਦਾ ਮਤਲਬ ਹੈ ਥੋੜੇ ਸਮੇਂ ਲਈ ਬਹੁਤ ਜ਼ਿਆਦਾ ਜ਼ੋਰ ਲਗਾ ਦੇਣਾ। ਜਿਵੇਂ ਕੋਈ ਕਵੇ, ਮੈਂ ਇੱਕ ਹਫ਼ਤੇ ਲਈ ਰੋਜ਼ ਤਿੰਨ ਘੰਟੇ ਜਿਮ ਜਾਵਾਂਗਾ।
ਹਾਂ, ਬਹੁਤ ਲੋਕ ਕਰਦੇ ਨੇ।
ਇਸ ਨਾਲ ਸ਼ਾਇਦ ਕੁਝ ਤੁਰੰਤ ਨਤੀਜੇ ਮਿਲ ਵੀ ਜਾਣ, ਪਰ ਇਹ ਚੀਜ਼ ਸਸਟੇਨੇਬਲ ਨਹੀਂ ਹੁੰਦੀ, ਟਿਕਾਊ ਨਹੀਂ ਹੁੰਦੀ। ਜ਼ਿਆਦਾਤਰ ਲੋਕ ਇਸ ਨੂੰ ਲੰਬਾ ਸਮਾਂ ਨਹੀਂ ਖਿੱਚ ਸਕਦੇ ਤੇ ਫਿਰ ਥੱਕ ਕੇ ਛੱਡ ਦਿੰਦੇ ਨੇ।
ਹਾਂ, ਇਹ ਤਾਂ ਬਹੁਤ ਆਮ ਦੇਖਣ ਨੂੰ ਮਿਲਦਾ ਹੈ। ਫਿਰ ਨਿਰੰਤਰਤਾ ਕਿਵੇਂ ਬਿਹਤਰ ਹੋਈ?
ਨਿਰੰਤਰਤਾ ਦਾ ਮਤਲਬ ਹੈ ਰੋਜ਼ਾਨਾ ਥੋੜਾ-ਥੋੜਾ ਕਰਨਾ, ਪਰ ਲਗਾਤਾਰ ਕਰਨਾ। ਭਾਵੇਂ ਕੋਈ ਰੋਜ਼ ਸਿਰਫ ਤੀਹ ਮਿੰਟ ਹੀ ਜਿਮ ਜਾਵੇ, ਪਰ ਜੇ ਉਹ ਲਗਾਤਾਰ ਸਾਲ ਭਰ ਜਾਂਦਾ ਰਹੇ, ਤਾਂ ਉਸ ਦੇ ਨਤੀਜੇ ਉਸ ਇੱਕ ਹਫ਼ਤੇ ਦੀ ਤਿੰਨ ਘੰਟੇ ਵਾਲੀ ਤੀਵਰ ਕਸਰਤ ਨਾਲੋਂ ਕਿਤੇ ਜ਼ਿਆਦਾ ਵੱਡੇ ਤੇ ਪੱਕੇ ਹੋਣਗੇ।
ਅੱਛਾ।
Compound Effect ਤਾਂ ਕੰਸਿਸਟੈਂਸੀ ਨਾਲ ਹੀ ਕੰਮ ਕਰਦਾ ਹੈ। ਕਿਤਾਬ ਵਿੱਚ ਇੱਕ ਬਹੁਤ ਮਸ਼ਹੂਰ ਆਈਡੀਆ ਹੈ, ਰੋਜ਼ਾਨਾ ਸਿਰਫ ਇੱਕ ਪਰਸੈਂਟ ਬਿਹਤਰ ਬਣਨ ਦਾ।
ਹਾਂ, ਉਹ ਲਾਈਨ ਕਾਫੀ ਅਸਰਦਾਰ ਹੈ। ਰੋਜ਼ ਇੱਕ ਪਰਸੈਂਟ ਬੈਟਰ ਹੋ, ਇੱਕ ਸਾਲ 'ਚ ਲਾਈਫ ਬਦਲ ਜਾਵੇਗੀ।
<laughs> ਪਰ ਮੈਨੂੰ ਇਹ ਦੱਸੋ, ਕੀ ਸਿਰਫ ਇੱਕ ਪਰਸੈਂਟ ਨਾਲ ਸੱਚਮੁੱਚ ਇੰਨਾ ਵੱਡਾ ਫਰਕ ਪੈ ਸਕਦਾ ਹੈ? ਇਹ ਤਾਂ ਬਹੁਤ ਹੀ ਥੋੜਾ ਲੱਗਦਾ ਹੈ ਸੁਣਨ ਨੂੰ। ਹਾਂ, ਦੇਖਣ ਨੂੰ ਬਹੁਤ ਥੋੜਾ ਲੱਗਦਾ ਹੈ, ਪਰ ਕੰਪਾਊਂਡਿੰਗ ਦੀ ਅਸਲ ਤਾਕਤ ਇੱਥੇ ਹੀ ਲੁਕੀ ਹੋਈ ਹੈ। ਤੁਸੀਂ ਹਿਸਾਬ ਲਗਾ ਕੇ ਦੇਖੋ, ਜੇ ਤੁਸੀਂ ਹਰ ਰੋਜ਼ ਸਿਰਫ ਇੱਕ ਪਰਸੈਂਟ ਬਿਹਤਰ ਹੁੰਦੇ ਹੋ, ਤਾਂ ਸਾਲ ਦੇ ਅੰਤ ਤੱਕ ਗਣਿਤ ਦੇ ਹਿਸਾਬ ਨਾਲ ਤੁਸੀਂ ਸ਼ੁਰੂਆਤ ਨਾਲੋਂ ਲਗਭਗ ਅਠੱਤੀ ਗੁਣਾ, ਅਠੱਤੀ ਗੁਣਾ ਬਿਹਤਰ ਹੋ ਜਾਂਦੇ ਹੋ।
ਵਾਓ, ਅਠੱਤੀ ਗੁਣਾ!
ਹਾਂਜੀ, ਇੱਕ ਪੁਆਇੰਟ ਜ਼ੀਰੋ ਇੱਕ ਦੀ ਪਾਵਰ ਤਿੰਨ ਸੌ ਪੈਂਹਠ। ਤੇ ਇਸ ਦੇ ਉਲਟ ਜੇ ਤੁਸੀਂ ਰੋਜ਼ ਇੱਕ ਪਰਸੈਂਟ ਖਰਾਬ ਹੁੰਦੇ ਜਾਂਦੇ ਹੋ, ਤਾਂ ਸਾਲ ਦੇ ਅੰਤ ਤੱਕ ਤੁਸੀਂ ਲਗਭਗ ਜ਼ੀਰੋ ਤੇ ਪਹੁੰਚ ਜਾਂਦੇ ਹੋ। ਤਾਂ ਇਹ ਜਿਹੜਾ ਰੋਜ਼ ਦਾ ਛੋਟਾ ਜਿਹਾ ਫਰਕ ਹੈ, ਸਮੇਂ ਦੇ ਨਾਲ ਇਹ ਬਹੁਤ ਵੱਡਾ ਬਣ ਜਾਂਦਾ ਹੈ। ਇਸ ਲਈ ਵੱਡੇ ਵੱਡੇ ਕਦਮ ਚੁੱਕਣ ਦੀ ਕੋਸ਼ਿਸ਼ 'ਚ ਹਫ ਜਾਣ ਨਾਲੋਂ ਛੋਟੇ ਨਿਰੰਤਰ ਕਦਮ ਚੁੱਕਣਾ ਕਿਤੇ ਜ਼ਿਆਦਾ ਪ੍ਰਭਾਵਸ਼ਾਲੀ ਹੈ।